ਖਾਲਸਾ ਵਾਹਿਗੁਰੂ ਜੀ ਕੀ ਫਤਿਹ। ਮੈਂ ਸਾਰੀ ਸੰਗਤ ਨੂੰ ਇਹ ਬੇਨਤੀ ਕਰਨਾ ਚਾਹੂੰਗਾ ਕਿ ਹਾਲਾਤ ਤੇ ਬਹੁਤ ਮਾੜੇ ਹੈ। ਜਦੋਂ ਅਸੀਂ ਪਿੰਡਾਂ ਵਿੱਚ ਆ ਕੇ ਦੇਖਦੇ ਹਾਂ ਕਿਸ ਤਰ੍ਹਾਂ ਉਹ ਜੀਵਨ ਜੀ ਰਹੇ ਹਨ। ਗੰਦਲਾ ਪਾਣੀ ਹੈ, ਗੰਦਾ ਪਾਣੀ ਹੈ ਜਿਹੜਾ ਸਟੈਗਨੇਟ ਕਰ ਰਿਹਾ ਹੈ, ਬਦਬੂ ਮਾਰ ਰਿਹਾ ਹੈ। ਉਸ ਪਾਣੀ ਵਿੱਚ ਕਿਵੇਂ ਜੀਵਨ ਜੀ ਰਹੇ ਹਨ, ਬਹੁਤ ਸਾਰਾ ਨੁਕਸਾਨ ਹੋਇਆ ਹੈ। ਸਾਰੀ ਸੰਗਤ ਨੂੰ ਬੇਨਤੀ ਹੈ ਕਿ ਵੱਧ ਚੜ੍ਹ ਕੇ ਉਹਨਾਂ ਦੀ ਸਹਾਇਤਾ ਕਰਨੀ ਚਾਹੀਦੀ ਹੈ। ਜਿਵੇਂ ਕਿ ਉਹਨੇ ਭੈਣ ਜੀ ਕਹਿ ਰਹੇ ਹੈ ਕਿ ਅਸੀਂ ਬਹੁਤ ਸਹਾਇਤਾ ਕੀਤੀ ਹੈ, ਬਹੁਤ ਚੰਗੀ ਗੱਲ ਹੈ, ਕਿਉਂਕਿ ਗੁਰੂ ਸਾਹਿਬ ਦਾ ਫਰਮਾਨ ਹੈ, ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਵੈਸਣ ਪਾਈਐ। ਅਗਰ ਅਸੀਂ ਪਰਮਾਤਮਾ ਦੀ ਖੁਸ਼ੀ ਚਾਹੁੰਦੇ ਹਾਂ, ਸਾਨੂੰ ਸੇਵਾ ਕਰਨੀ ਪੈਣੀ ਹੈ। ਔਰ ਸੇਵਾ ਦੇ ਲਈ ਅਸੀਂ ਕੋਈ ਅਹਿਸਾਨ ਨਹੀਂ ਕਰਨਾ ਹੈ, ਬਲਕਿ ਅਸੀਂ ਮਾਲਕ ਦੀ ਖੁਸ਼ੀ ਔਰ ਆਪਣੀ ਸੰਤੁਸ਼ਟੀ ਵਾਸਤੇ ਸੇਵਾ ਕਰਨੀ ਹੈ, ਨਾ ਕਿ ਕਿਸੇ ਤੇ ਅਸੀਂ ਅਹਿਸਾਨ ਕਰਨਾ ਹੈ। ਔਰ ਮੈਨੂੰ ਇਹ ਲੱਗਦਾ ਕਿ ਪੰਜਾਬ ਦੀ ਧਰਤੀ ਤੋਂ ਸੇਵਾ ਦਾ ਭਾਵ ਪੂਰੀ ਦੁਨੀਆ 'ਚ ਫੈਲਿਆ। ਅਗਰ ਅਸੀਂ ਪੰਜਾਬ 'ਚ ਵੀ ਸੇਵਾ ਨਹੀਂ ਕਰ ਪਾਵਾਂਗੇ ਤਾਂ ਫਿਰ ਮੈਨੂੰ ਲੱਗਦਾ ਕਿ ਅਸੀਂ ਗੁਰੂਆਂ ਦੀ ਸਿੱਖਿਆ ਤੇ ਨਹੀਂ ਚੱਲੇ। ਦਿਖਾਵੇ ਲਈ ਬਹੁਤ ਸਾਰੀ ਸੇਵਾਵਾਂ ਆ ਰਹੀਆਂ ਔਰ ਲੱਗਦਾ ਕਿ ਬਹੁਤ ਸੇਵਾ ਹੋ ਰਹੀ ਹੈ, ਜ਼ਿਆਦਾ ਸੇਵਾ ਹੋ ਰਹੀ ਹੈ, ਪਰ ਜਦ ਗਰਾਊਂਡ ਤੇ ਆ ਕੇ ਦੇਖਿਆ ਜਾਂਦਾ, ਹਲੇ ਵੀ ਸੇਵਾ ਦੀ ਬਹੁਤ ਜ਼ਰੂਰਤ ਹੈ। ਇਕੱਲੀ ਸਾਨੂੰ ਲੰਗਰ ਦੀ ਜ਼ਰੂਰਤ ਨਹੀਂ ਹੈ, ਬਲਕਿ ਘਰਾਂ ਵਿੱਚ ਜਿਹੜੇ ਕੱਪੜੇ ਹਨ, ਮੈਨੂੰ ਲੱਗਦਾ ਉਹਨਾਂ ਦੀ ਬੜੀ ਜ਼ਰੂਰਤ ਹੈ, ਕਿਉਂਕਿ ਇੱਥੇ ਸਾਰੇ ਗ- ਕੱਪੜੇ ਗਿੱਲੇ ਹੋ ਗਏ ਹਨ। ਗਿੱਲੇ ਕੱਪੜਿਆਂ ਵਿੱਚ ਰਹਿਣਾ, ਗੰਦੇ ਕੱਪੜਿਆਂ ਵਿੱਚ ਰਹਿਣਾ ਬੜਾ ਮੁਸ਼ਕਲ ਹੈ, ਬਿਮਾਰੀਆਂ ਹੋ ਸਕਦੀਆਂ ਹਨ। ਸਭ ਤੋਂ ਜ਼ਿਆਦਾ ਕੱਪੜਿਆਂ ਦੀ ਜ਼ਰੂਰਤ ਹੈ, ਉਸ ਤੋਂ ਬਾਅਦ ਦਵਾਈਆਂ ਦੀ ਜ਼ਰੂਰਤ ਹੈ, ਉਸ ਤੋਂ ਬਾਅਦ ਸੁੱਕੇ ਅਨਾਜ ਦੀ ਜ਼ਰੂਰਤ ਹੈ, ਤਰ੍ਹਾਂ ਤਰ੍ਹਾਂ ਦੇ ਘਰ ਦੇ ਸਮਾਨ ਦੀ ਜ਼ਰੂਰਤ ਹੈ, ਔਰ ਉਸ ਤੋਂ ਵੀ ਜ਼ਿਆਦਾ ਜਿਹੜੀ ਜ਼ਰੂਰਤ ਹੈ ਉਹ ਦੁਬਾਰਾ ਫਸਲਾਂ ਵਧੀਆ ਹੋ ਸਕਣ। ਜਿਨ੍ਹਾਂ ਕੋਲ ਅ, ਜ਼ਮੀਨਾਂ ਹਨ, ਉਹਨਾਂ ਦੀ ਸਹਾਇਤਾ ਕੀਤੀ ਜਾਵੇ, ਬੀਜ ਦੇ ਕੇ, ਖਾਦ ਦੇ ਕੇ, ਹੋਰ ਹੋਰ ਸਮਾਨ ਦੇ ਕੇ। ਲੇਕਿਨ ਜਿਹੜੇ ਗਰੀਬ ਲੋਕ ਹਨ, ਜਿਹੜੇ ਜ਼ਰੂਰਤਮੰਦ ਹਨ, ਉਹਨਾਂ ਨੂੰ ਅਸੀਂ ਧਨ ਦੇ ਨਾਲ ਉਹਨਾਂ ਦੇ ਮਕਾਨ ਬਣਾਈਏ, ਦੁਬਾਰਾ ਰੰਗ ਰੋਗਨ ਕਰਾਈਏ, ਕਿਤੇ ਛਿੜਕਾਵ ਕਰਾਈਏ, ਨੈਚੁਰਲ ਚੀਜ਼ਾਂ ਦਾ ਛਿੜਕਾਵ ਕਰੀਏ ਤਾਂ ਕਿ ਲੋਕਾਂ ਨੂੰ ਰਾਹਤ ਮਿਲ ਸਕੇ।
ਸਵਾਮੀ ਜੀ, ਇੱਕ ਹੋਰ ਮੇਰਾ, ਜਿਵੇਂ ਤੁਸੀਂ ਨੋਟ ਕਰ ਰਹੇ ਸੀ, ਚੜ੍ਹਦੀ ਕਲਾ ਟਾਈਮ ਟੀਵੀ ਟੀਮ ਵੀ ਆਈ ਹੈ, ਚੜ੍ਹਦੀ ਕਲਾ ਅਦਾਲਤ ਤੋਂ ਜਿਹੜੇ ਇੱਥੇ ਏਰੀਏ ਦੇ ਜਿਹੜੇ ਨੇ ਅ, ਜ਼ਿਲ੍ਹਾ ਇੰਚਾਰਜ ਵੀ ਖੜੇ ਹੋਏ ਨੇ, ਤੇ ਤੁਹਾਨੂੰ ਲੱਗਦਾ ਨਹੀਂ ਜਿਵੇਂ ਤੁਸੀਂ ਨੋਟ ਕਰ ਰਹੇ ਹੋ, ਆਉਣ ਵਾਲੇ ਸਮੇਂ ਦੇ ਵਿੱਚ ਕਿਵੇਂ ਤੁਸੀਂ ਨੋਟ ਕਰਕੇ ਉਹਨਾਂ ਦੀ ਬਾਂਹ ਫੜੋਗੇ? ਕਿਉਂਕਿ ਇਸ ਸਮੇਂ ਇਸ ਇਲਾਕੇ ਦੇ ਵਿੱਚ ਇੰਨੇ ਲੋਕ ਨੇ ਜਿਨ੍ਹਾਂ ਦੇ ਮਕਾਨ ਜਿਹੜੇ ਨੇ ਕਿਤੇ ਨਾ ਕਿਤੇ ਗਿਰ ਚੁੱਕੇ ਨੇ। ਅਸਲ ਦੇ ਵਿੱਚ ਜਿਹੜੀ ਜ਼ਰੂਰਤ ਹੈ ਹੁਣ ਪਵੇਗੀ, ਕਿਉਂਕਿ ਪਾਣੀ ਇੱਥੇ ਖੜਾ ਹੋਇਆ ਹੈ ਤੇ ਬਿਮਾਰੀਆਂ ਇੱਧਰ ਫੈਲਣਗੀਆਂ, ਦਵਾਈਆਂ ਦਾ ਵੀ ਅਰੇਂਜਮੈਂਟ ਕਰਨਾ ਹੈ। ਹੋਰ ਕੀ ਪਲਾਨ ਤਿਆਰ ਕੀਤਾ ਦਿਮਾਗ ਦੇ ਵਿੱਚ?
ਅਸੀਂ ਸਾਡੀ ਪੂਰੀ ਟੀਮ ਨਾਲ ਮਿਲ ਕੇ ਇਸ ਤਰ੍ਹਾਂ ਦੇ ਪਲਾਨ ਤਿਆਰ ਕੀਤੇ ਹਨ ਜਿਸ ਤੋਂ ਆਉਣ ਵਾਲੇ ਟਾਈਮ ਵਿੱਚ ਅਸੀਂ ਲੋਕਾਂ ਨੂੰ ਰਾਹਤ ਦੇ ਸਕੀਏ। ਅਸੀਂ ਮੈਡੀਕਲ, ਕਿਉਂਕਿ ਸਾਡੀ ਯੋਗ ਪੀਠ ਹੈ, ਔਰ ਅਸੀਂ ਕਿਸ ਤਰ੍ਹਾਂ ਇੱਥੇ ਬਿਮਾਰੀਆਂ ਨਾਲ ਕਿਹੜੀਆਂ-ਕਿਹੜੀਆਂ ਦਵਾਈਆਂ ਪਹੁੰਚਾਈਆਂ ਜਾਣ। ਜਿੱਥੇ ਐਲੋਪੈਥੀ ਦਵਾਈਆਂ ਦਿੱਤੀਆਂ ਜਾਣਗੀਆਂ, ਉੱਥੇ ਅਸੀਂ ਨੈਚੁਰਲ, ਜਿਹਨੂੰ ਕਾਲਮੇਘ ਕਹਿੰਦੇ ਆ, ਜਿਸ ਨੂੰ ਗਿਲੋਏ ਕਹਿੰਦੇ ਆ ਔਰ ਜਿਹਨੂੰ ਤੁਲਸੀ ਕਹਿੰਦੇ ਆ, ਇਸ ਦਾ ਘੋਲ ਅਗਰ ਅਸੀਂ ਤੇ ਪਾਵਾਂਗੇ, ਕਿਸੇ ਤਰ੍ਹਾਂ ਦੀ ਬਿਮਾਰੀ ਨਹੀਂ ਆ ਸਕਦੀ। ਉਸ ਦਾ ਅਸੀਂ ਛਿੜਕਾਅ ਕਰਾਂਗੇ। ਦੂਸਰਾ, ਅਸੀਂ ਲੋਕਾਂ ਨੂੰ ਪ੍ਰੇਰਿਤ ਕਰਾਂਗੇ ਕਿ ਇੱਥੇ ਪੇੜ ਪੌਦੇ ਦੇਵਾਂਗੇ, ਜਿਹਦਾ ਕਾਲਮੇਘ ਹੈ, ਜਿਹਦਾ ਤੁਲਸੀ ਹੈ, ਅਗਰ ਇੱਥੇ ਲਗਾ ਦਿੱਤੀ ਜਾਵੇ, ਮੇਰਾ ਮੰਨਣਾ ਹੈ ਕਿ ਸੌ ਸੌ ਮੀਟਰ ਤੱਕ ਕੋਈ ਵੀ ਵਾਇਰਸ ਨਹੀਂ ਆ ਸਕਦਾ। ਇਹ ਮੈਡੀਕਲ ਸਾਇੰਸ ਵੀ ਕਹਿੰਦੀ ਹੈ ਔਰ ਇਹ ਸਾਡਾ ਆਯੁਰਵੇਦ ਦਾ ਵਿਗਿਆਨ ਕਹਿੰਦਾ ਹੈ।
ਤੇ ਅਸੀਂ ਕੁਦਰਤ ਨਾਲ ਵੀ ਜੁੜਾ ਜੋੜਾਂਗੇ ਇਸ ਬਹਾਨੇ, ਕਿਉਂਕਿ ਪਰਮਾਤਮਾ ਜਦ ਇਦਾਂ ਦੀ ਕਰੋਪੀਆਂ ਲੈ ਕੇ ਆਂਦਾ ਹੈ, ਉਹਦੇ ਪਿੱਛੇ ਇੱਕ ਮੈਸੇਜ ਛੁਪਿਆ ਹੁੰਦਾ ਹੈ, ਅਸੀਂ ਉਹਨੂੰ ਸਮਝ ਨਹੀਂ ਪਾਉਂਦੇ।
ਹੂੰ ਬਿਲਕੁਲ।
ਇੱਕ ਤੇ ਅਸੀਂ ਪੇੜ ਪੌਦੇ ਲਾਈਏ, ਕਿਉਂਕਿ ਗੁਰੂ ਸਾਹਿਬ ਨੇ ਕਿਹਾ ਸਾਤ ਧਰਤੀ ਭਈ ਹਰਿਆਵਲੀ ਜਿੱਥੇ ਮੇਰਾ ਸਤਿਗੁਰ ਬੈਠਾ ਹੈ।
ਜਿੱਥੇ ਮੇਰਾ
ਅਸੀਂ ਜਿੰਨੇ ਜ਼ਿਆਦਾ ਪੇੜ ਪੌਦੇ ਲਾਵਾਂਗੇ, ਉਨੀ ਖੁਸ਼ਹਾਲੀ ਹੋਏਗੀ। ਦੂਜਾ, ਫਸਲਾਂ ਦਾ ਜਿਹੜਾ ਰੋਟੇਸ਼ਨ ਹੈ, ਇਸ ਨੂੰ ਬਦਲਣ ਦੀ ਕੋਸ਼ਿਸ਼ ਕੀਤੀ ਜਾਵੇ। ਪਾਣੀ ਦਾ ਪ੍ਰਵਾਹ ਅਗਰ ਦੁਬਾਰਾ ਆਉਂਦਾ, ਕਿਉਂ ਆਉਂਦਾ, ਉਸ ਤੇ ਗਹਿਰੀ ਸੋਚ ਰੱਖ ਕੇ ਇੱਕ ਬਹੁਤ ਵੱਡਾ ਅਸੀਂ ਮਿਸ਼ਨ ਲੈ ਕੇ ਆ ਰਹੇ ਹਾਂ, ਤਾਂ ਕਿ ਜਿੱਥੇ ਜਿੱਥੇ ਪਾਣੀ ਆਉਂਦਾ ਉਹਦੇ ਵੱਡੇ ਖਾਲੇ ਬਣਾ ਕੇ ਦੋਨੋਂ ਪਾਸੇ ਪੇੜ ਪੌਦੇ ਲਾਏ ਜਾਣ। ਪਰ ਹੁਣ ਫੌਰੀ ਰਾਹਤ ਲਈ ਅਸੀਂ ਇੱਕ ਇੱਦਾਂ ਦਾ ਸਿਸਟਮ ਤਿਆਰ ਕੀਤਾ, ਜਿਹਨਾਂ ਨੂੰ ਜ਼ਿਆਦਾ ਨੁਕਸਾਨ ਹੋਇਆ, ਚੜ੍ਹਦੀ ਕਲਾ ਔਰ ਹੋਰ ਬਹੁਤ ਸਾਰੇ ਅਦਾਰਿਆਂ ਨਾਲ ਮਿਲ ਕੇ, ਖਾਸ ਕਰ ਚੜ੍ਹਦੀ ਕਲਾ ਨਾਲ ਮਿਲ ਕੇ ਅਸੀਂ ਲੋਕਾਂ ਦੀ ਫਾਈਨੈਂਸ਼ੀਅਲੀ ਹੈਲਪ ਕਰਾਂਗੇ ਜਿਹੜੇ ਜ਼ਰੂਰਤਮੰਦ ਹੈ। ਕਿਸੇ ਨੂੰ ਪੰਜਾਹ ਹਜ਼ਾਰ ਤੋਂ ਲੈ ਕੇ ਪੰਜ ਲੱਖ ਰੁਪਏ ਤੱਕ ਦੀ ਜ਼ਰੂਰਤ ਹੋਏਗੀ, ਉਹ ਰਾਜੇਸ਼ਵਰਾਨੰਦ ਯੋਗਪੀਠ ਵੱਲੋਂ ਦਿੱਤਾ ਜਾਏਗਾ। ਇਦਾਂ ਦੇ ਜਿਹੜੇ ਪਰਉਪਕਾਰੀ ਸਾਡੇ ਭੈਣ ਜੀ ਦੇਖੋ ਖੜੇ ਹੈ, ਇਦਾਂ ਦੇ ਲੋਕਾਂ ਨਾਲ ਤਾਲਮੇਲ ਬਣਾ ਕੇ ਅਸੀਂ ਸਹਾਇਤਾ ਕਰਾਂਗੇ। ਔਰ ਅਸੀਂ ਸਾਰੇ, ਇਹ ਕੋਈ ਧਰਮ ਨਹੀਂ ਹੈ, ਧਰਮ ਇੱਕ ਹੀ ਹੈ, ਸੇਵਾ ਕਰਨਾ।
ਹਾਂ ਬਿਲਕੁਲ।
ਜਦੋਂ ਅਸੀਂ ਸੇਵਾ ਕਰਦੇ ਹਾਂ ਤੇ ਪ੍ਰਮਾਤਮਾ ਦੀ ਖੁਸ਼ੀ ਹਾਸਲ ਹੁੰਦੀ ਹੈ। ਔਰ ਮੈਂ ਚੜ੍ਹਦੀ ਕਲਾ ਦਾ ਔਰ
ਬਖਸ਼ੀ ਸਿੰਘ।